ਹਾਂਜੀ ਵਾਈਕੁਟ ਜੀ ਕਾਕਲ ਸਾਹਿਬ ਵਾਈਕੁਟ ਜੀ ਫਤੇ ਸਾਧ ਸੰਗਤਿਓ ਅਨੇ ਕੇ ਹਾਲ ਨੇ ਸਾਧ ਸੰਗਤਿ ਆਪ ਜੀ ਦੇ ਅਰ ਜੀ ਮੈਂ ਬੜੇ ਦਿਨ ਹੋ ਗਏ ਤੇ ਵੀਡੀਓ ਪਾਈ ਨਹੀਂ ਆ ਮੈਂ ਕਿਹਾ ਚਲੋ ਇੱਕ ਕਲਿੱਪ ਵੀਡੀਓ ਬਣਾ ਕੇ ਪਾਉਂਦਾ ਤੇ ਆਪ ਜੀ ਦਾ ਕਿਦਾਂ ਹੋ ਕਿਦਾਂ ਨਹੀਂ ਤੇ ਮੇਰੇ YouTube ਫੈਮਲੀ ਵਧੀਆ ਹੈ ਸਾਰੇ ਸੰਤਾ ਦੇ ਸਿਰ ਤੇ ਮੇਹਰ ਭਰੇ ਹੱਥ ਰੱਖਣ ਮਹਾਰਾਜ ਨਾ ਚਲੋ ਅੱਜ ਗੁਰੂ ਘਰ ਜਾਈਏ ਤੇ ਵੀਡੀਓ ਪਾਈਏ ਸਤ ਸੰਗਤ ਜੀਓ ਆਪ ਜੀ ਨੇ ਬਹੁਤ ਸਪੋਰਟ ਦੇਣਾ ਸਾਨੂੰ ਇਹਦਾ ਹੀ ਸਪੋਰਟ ਕਰਦੇ ਰਹਿਣਾ ਕਿਉਂਕਿ ਅਸੀਂ ਗੁਰੂ ਘਰ ਤੋਂ ਰਿਲੇਟਿਡ ਹੋਰ ਕੋਈ ਵੀਡੀਓ ਨਹੀਂ ਪਾਉਂਦੇ ਆਪਣਾ ਮਕਸ਼ਦ ਹੈ ਗੁਰਬਾਣੀ ਦਾ ਹੀ ਨਾਨੀ ਸਾਧ ਸੰਗਤ ਜੀ ਆਪ ਜੀ ਨੂੰ ਕੱਲ ਅੰਮ੍ਰਿਤਵਲੇ ਪ੍ਰਮਾਤ ਫਰੀਦ ਦੇ ਦਰਸ਼ਨ ਵੀ ਕਰਾਵਾਂਗੇ ਕਿਉਂਕਿ ਪ੍ਰਮਾਤ ਫਰੀਆਂ ਸ਼ੁਰੂ ਹੋ ਚੁੱਕੀਆਂ ਹਨ ਧੰਨ ਧੰਨ ਸਤਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਪ੍ਰਕਾਸ਼ ਸਰੂਪ ਦੀ ਖੁਸ਼ੀ ਵਿੱਚ ਆਪ ਜੀ ਤਾਂ ਸਾਰੇ ਜਾਣਦੇ ਹੋ ਸੰਗਤ ਜੀ ਕਿਉਂਕਿ ਆਪਾਂ ਗੁਰੂ ਘਰ ਤੋਂ ਹੋਰ ਕੋਈ ਵੀਡੀਓ ਨਹੀਂ ਪਾਉਂਦੇ ਆ ਆਪਾਂ ਜੋ ਪਾਉਂਦੇ ਆ ਜੋ ਪਾਣਾ ਹੁੰਦਾ ਸਾਨੂੰ ਰੀਅਲ ਪਾਉਂਦੇ ਆ 사ਤਸੰਗ ਜੀ ਆਪ ਜੀ ਨੇ ਬਿਲਕੁਲ ਲਾਈਕ ਕਰੋ ਸ਼ੇਅਰ ਕਰੋ ਹਾਂਜੀ 사ਤਸੰਗ ਜੀ ਮੈਂ ਚ ਉਮਰ ਬੰਦ ਕਰਤਾ ਕਿਉਂਕਿ ਲਾਈਟ ਬਹੁਤ ਜ਼ਿਆਦਾ ਹਾਂ ਆਪ ਜੀ ਦੇਖ ਸਕਦੇ ਹੋ ਨਹੀਂ ਜੀ ਉਮਰ ਜਲਦਾ ਪਿਆ ਸੀਗਾ ਔਰ 사ਤਸੰਗ ਜੀਓ ਆ ਮੈਂ ਦੱਸ ਰਿਹਾ ਸੀ ਤੁਹਾਨੂੰ ਆਪਣਾ ਅਰੇ ਕੱਲ ਪਰਮਾਤਮਾ ਫਿਰ ਇਹ ਦਰਸ਼ਨ ਵੀ ਕਰਾਉਣੇ ਆ। ਧੰਨ ਧੰਨ ਸਾਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਪ੍ਰਕਾਸ਼ਪੁਰਬ ਦੀ ਖੁਸ਼ੀ ਵਿੱਚ ਜੋ ਕਿ ਸਾਜ ਸੰਗਤ ਦੀ 27 ਦਸੰਬਰ ਨੂੰ ਬਾਬਾ ਫਤੇ ਸਿੰਘ ਬਾਬਾ ਜੂਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਸਹੀਦੀ ਦਿਹਾੜਾ ਵੀ ਹੈ। ਤੇ ਤਨ ਤਨ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਰੂਪ ਵੀ ਹੈ। ਅਬ ਲੋਕੀ ਕਹਿੰਦੇ ਨੇ ਹਰ ਸੰਤ ਦਾ ਪਾਸੋ ਬਿਆਨ ਹੁੰਦਾ ਕਹਿੰਦੇ ਬਾਬਾ ਜੀ ਕਿੱਦਾਂ ਮਨਾਉਣਾ ਹੈ। ਤੇ ਦੇਖੋ ਬਾਣੀ ਤੋਂ ਇੱਕੋ ਹੀ ਪੜਨੀ ਆਪਾਂ। ਜੇ ਬੜੀ ਇਹ ਉਹ ਹੈ ਬਾਬੂ ਕਿਉਂਕਿ ਦੇਖੋ ਬੱਚਿਆਂ ਦਾ ਤੇ ਇਹ ਉਹਦਾ ਪ੍ਰਕਾਸ਼ ਰੂਪ ਬੱਚਿਆਂ ਦਾ ਸਿੱਧੀ ਦਿਹਾੜਾ ਆਪਾ ਮਹਾਰਾਜ ਦੀ ਕਿਰਪਾ ਨਾਲ ਸਭ ਨੂੰ ਸੰਤਨ ਨੂੰ ਬੇਨਤੀ ਹੈ ਤੁੰਦਰ ਨਾਲ ਮਨਾਉਣਾ ਹੈ ਕਿਉਂਕਿ ਜੋ ਹਰਬੰਦਰ ਸਾਹਿਬ ਤੋਂ ਬਿਆਨ جاری ਹੋਏ ਨੇ ਹੁਕਮਨਾਮਾ ਜਾਰੀ ਹੋਇਆ ਉਹਦੇ ਆਧਾਰ ਮੁਤਾਬਿਕ ਆਪਾਂ ਮਨਾਉਣਾ ਹੈ ਤੇ ਸਾਡੇ ਗੁਰਦੁਆਰੇ ਵੀ 27/28 ਨੂੰ ਬੱਚਿਆਂ ਦੇ ਵਕ ਵਕ ਗੁਰਬਾਣੀ ਕੰਬੀ ਡਾਂਸ ਨੂੰ ਹੋਣਗੇ ਤੇ ਦੋ ਤਿੰਨ ਦੀਵਾਨ ਸੱਜਣਗੇ ਸਹੀ ਦੀ ਗੁਰੂ ਗੁਰੂ ਨੂੰ ਮੁੱਕ ਰੱਖਦੇ ਆ